ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ news firstpunjab, ਮੈਂ ਤੁਹਾਡਾ ਆਪਣਾ ਮਨਿੰਦਰ ਸਿੰਘ। ਅੱਜ ਜੋ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਵੱਲੋਂ ਵੱਡੀ ਜਿੱਤ ਹੋਈ ਹੈ, ਉੱਥੇ ਆਮ ਆਦਮੀ ਤਰਨਤਾਰਨ ਜ਼ਿਲ੍ਹੇ ਵਿੱਚ ਵਰਕਰਾਂ ਵੱਲੋਂ ਬਹੁਤ ਖੁਸ਼ੀ ਮਨਾਈ ਜਾ ਰਹੀ ਹੈ, ਲੱਡੂ ਵੰਡ ਖਵਾਏ ਜਾ ਰਹੇ ਹਨ ਅਤੇ ਭੰਗੜੇ ਵੀ ਪਾਏ ਜਾ ਰਹੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਵੇਖੋ ਜੀ, ਲੋਕਾਂ ਦਾ ਫਤਵਾ ਹੈ। ਸਭ ਤੋਂ ਪਹਿਲਾਂ ਤੇ ਅਸੀਂ ਜਲੰਧਰ ਵੈਸਟ ਦੇ ਲੋਕ, ਜਲੰਧਰ ਦੇ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਨੇ ਲੋਕਾਂ ਨੇ ਵੇਖਿਆ ਜੀ ਸੱਚ ਕੀ ਆ ਤੇ ਝੂਠ ਕੀ ਆ। ਅਸੀਂ ਉਹਨਾਂ ਲੋਕਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਨਾਲ ਦਿਨ ਰਾਤ ਮਿਹਨਤ ਕੀਤੀ, ਤੇ ਮੈਂ ਆਪਣੇ ਵੀ ਸਾਥੀ ਜਿਹੜੇ ਵੀ ਉੱਥੇ ਜਾ ਕੇ ਜਲੰਧਰ ਦੇ ਵਿੱਚ ਜਿਨ੍ਹਾਂ ਮਿਹਨਤ ਕੀਤੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੰਨੀ ਅਣਥੱਕ ਮਿਹਨਤ ਕਰਕੇ ਉੱਥੇ ਇੰਨੀ ਗਰਮੀ ਦੇ ਵਿੱਚ, ਇੰਨੀ ਗਰਮੀ ਸੀ ਉੱਥੇ, ਫਿਰ ਵੀ ਸਾਡੇ ਸਾਥੀਆਂ ਨੇ ਜਾ ਕੇ ਇੰਨੀ ਮਿਹਨਤ ਕੀਤੀ ਉੱਥੇ, ਮਿਹਨਤ ਕਰਕੇ ਤੇ ਇੰਨੀ ਵੱਡੀ ਲੀਡ, ਤੇ ਉੱਥੋਂ ਦੇ ਲੋਕਾਂ ਦਾ, ਖਾਸ ਕਰ ਵੈਸਟ ਦੇ ਲੋਕਾਂ ਦਾ ਧੰਨਵਾਦ ਕਰਦੇ ਹਾਂ।
ਇਹ ਖੁਸ਼ੀ ਜੀ ਸਾਡੇ ਜਲੰਧਰ ਵੈਸਟ ਤੋਂ ਜਿਹੜੇ ਸਾਡੇ ਐਮਐਲਏ ਦੇ ਕੈਂਡੀਡੇਟ ਖੜੇ ਸੀ, ਉਹਨਾਂ ਦੀ ਬਹੁਤ ਵੱਡੀ ਜਿੱਤ ਹੋਈ ਆ। ਜੋ ਸਰਕਾਰ ਦੇ ਕੰਮਾਂ ਨੂੰ ਵੇਖ ਕੇ, ਸਾਡੇ ਮਾਨ ਸਾਹਿਬ ਦੇ ਕੰਮਾਂ ਨੂੰ ਵੇਖ ਕੇ ਲੋਕਾਂ ਨੇ ਸਰਕਾਰ ਨੂੰ ਫਿਰ ਇੱਕ ਵਾਰੀ ਤੋਂ ਫਤਵਾ ਦਿੱਤਾ। ਇੱਥੋਂ ਸਿੱਧ ਹੁੰਦਾ ਕਿ ਜਿਹੜੇ ਵੇਖੋ ਇੱਕ ਐਮਸੀ ਨਹੀਂ ਬਣ ਸਕਦੇ, ਆਮ ਆਦਮੀ ਪਾਰਟੀ ਦੀ ਖਾਤਰ ਉਹ ਐਮਐਲਏ ਬਣੇ। ਆਮ ਆਦਮੀ ਪਾਰਟੀ ਨਾ ਆਉਂਦੀ ਤੇ ਸ਼ਾਇਦ ਇਹ ਲੋਕ ਐਮਸੀ ਤਾਂ ਕੀ, ਇਹ ਸਰਪੰਚੀ ਪਿੰਡ ਦੀ ਨਹੀਂ ਜਿੱਤ ਸਕਦੇ। ਸੋ ਆਮ ਆਦਮੀ ਪਾਰਟੀ ਆਈ, ਉਹਨਾਂ ਨੇ ਇੱਕ ਆਮ ਘਰਾਂ ਦੇ ਮੁੰਡਿਆਂ ਨੂੰ ਟਿਕਟਾਂ ਦਿੱਤੀਆਂ, ਉਹਨਾਂ ਨੂੰ ਐਮਐਲਏ ਬਣਾਇਆ। ਐਮਐਲਏ ਬਣਨ ਤੋਂ ਬਾਅਦ ਇਹਨਾਂ ਨੇ ਜੋ ਕੰਮ ਕੀਤੇ, ਇਹਨਾਂ ਨੇ ਜੋ ਉੱਥੇ ਗੁੰਡਾਗਰਦੀਆਂ ਕੀਤੀਆਂ, ਸੋ ਪੈਸਾ ਲੈ ਕੇ ਇਸ ਪਾਰਟੀ ਚੋਂ ਉਸ ਪਾਰਟੀ, ਇਸ ਪਾਰਟੀ ਚੋਂ ਉਸ ਪਾਰਟੀ 'ਚ, ਸਾਰੀ ਜਿਹੜੀ ਇਹ ਗਿੱਦੜ ਘੁਚਾਨੀ ਇਹਨਾਂ ਖੇਡ ਕੇ ਵੇਖ ਲਈ। ਸੋ ਉਹਦਾ ਨਤੀਜਾ ਕੀ ਨਿਕਲਿਆ, ਅੱਜ ਲੋਕਾਂ ਦੇ ਸਾਹਮਣੇ ਆ। ਲੋਕ ਜਿਹੜੇ ਆ ਵੋਟਾਂ ਸਰਕਾਰ ਨੂੰ ਪਾਉਂਦੇ ਆ, ਪਾਰਟੀ ਨੂੰ ਪਾਉਂਦੇ ਆ, ਨਾ ਕਿ ਕਿਸੇ ਵਿਕਾਊ ਮਾਲ ਨੂੰ ਪਾਉਂਦੇ ਆ। ਦੋ ਵਿਕਾਊ ਮਾਲ ਆਏ ਸਾਡੇ ਆਮ ਆਦਮੀ ਪਾਰਟੀ ਦੇ ਵਿੱਚ, ਇੱਕ ਰਿੰਕੂ ਤੇ ਇੱਕ ਇਹ ਜਿਹੜਾ ਅੱਜ ਹਾਰਿਆ ਤੁਸੀਂ ਸ਼ੀਤਲ ਅੰਗੁਰਾਲ। ਸੋ ਵੇਖੋ ਕਿੱਡੀ ਮਾੜੀ ਹਾਰ ਹੋਈ ਹੈ ਦੋਵਾਂ ਦੀ। ਸੋ ਇੱਥੋਂ ਕੁਝ ਸਿੱਖਣ ਨੂੰ ਮਿਲਦਾ ਕਿ ਜਿਹੜੀ ਪਾਰਟੀ ਆ ਉਹ ਪਾਰਟੀ ਹੁੰਦੀ ਆ। ਸਾਨੂੰ ਜਿਸ ਪਾਰਟੀ ਨੇ ਇੱਥੋਂ ਤੱਕ ਰੁਤਬੇ ਦਿੱਤੇ ਆ, ਇੱਥੋਂ ਤੱਕ ਕਿ ਸਾਡਾ ਮਾਣ ਸਤਿਕਾਰ ਦਿੱਤਾ, ਸਾਨੂੰ ਉਸ ਪਾਰਟੀ ਦੇ ਨਾਲ ਦਿਨ ਰਾਤ ਇੱਕ ਕਰਕੇ ਮਿਹਨਤ ਕਰਨੀ ਚਾਹੀਦੀ ਆ, ਨਾ ਕਿ ਉਹਦੀ ਪਿੱਠ ਵਿੱਚ ਛੁਰਾ ਖੋਭਣਾ ਚਾਹੀਦਾ। ਸੋ ਮੈਂ ਇੱਕ ਵਾਰੀ ਫਿਰ ਤੋਂ ਜਲੰਧਰ ਵਾਲਿਆਂ ਦਾ, ਇੱਕ ਇੱਕ ਵੋਟਰ ਦਾ, ਸਪੋਰਟਰ ਦਾ, ਇੱਕ ਇੱਕ ਜਿਹੜੇ ਸਾਡੇ ਭਰਾ ਨੇ ਉੱਥੇ ਮਿਹਨਤ ਕੀਤੀ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਨੂੰ ਫਿਰ ਜਿਤਾ ਕੇ ਮਾਨ ਸਾਹਿਬ ਦੇ ਹੱਥ ਜਿਹੜੇ ਮਜ਼ਬੂਤ ਕੀਤੇ। ਇਹੀ ਮੈਂ ਕਹਿਣਾ ਚਾਹੁੰਦਾ।
ਧੰਨਵਾਦ।